ਕਿਹੜੀ NDRF?
ਹਾਂਜੀ, NDRF।
Sir, ਅੱਜ NDRF ਨਾਲ ਤੁਸੀਂ ਮੀਟਿੰਗ ਕੀਤੀ ਹੈ, ਵਿਸ਼ੇਸ਼ ਮੀਟਿੰਗ ਕੀਤੀ, ਕਿਆ ਸੀਗਾ, ਕਿਆ ਪ੍ਰੋਗਰਾਮ ਸੀਗਾ ਸਾਰਾ ਡਿਟੇਲ ਦੱਸੋ।
ਸਾਡੀ NDRF teams ਜਿਹੜੀਆਂ ਨੇ, ਉਹ ਪਿਛਲੇ 7 ਦਿਨ ਤੋਂ ਲਗਾਤਾਰ ਰੋਪੜ ਜ਼ਿਲ੍ਹੇ ਦੇ ਵਿੱਚ ਤੇ ਨੰਗਲ ਸਬ ਡਿਵੀਜ਼ਨ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੀਆਂ ਸੀ ਤੇ ਉਹਨਾਂ ਨੇ ਸਾਡੀ ਟੋਟਲ ਜਿਹੜੀ 245 ਇਵੈਕੂਏਸ਼ਨ ਅਸੀਂ ਜੋ ਕੀਤੀ ਹੈ, ਉਹਦੇ ਵਿੱਚ ਮੈਨੂੰ ਲੱਗਦਾ ਤਕਰੀਬਨ 220 ਤੋਂ ਵੱਧ ਜਿਹੜੀ ਹੈ ਉਹ NDRF ਦੀਆਂ ਬੋਟਸ ਦੇ ਥਰੂ ਹੋਈ ਹੈ। ਤੇ ਜਦ ਸਿਚੁਏਸ਼ਨ ਨਾਰਮਲਾਈਜ਼ ਹੋ ਗਈ, ਉਹਨਾਂ ਨੂੰ ਜਿਹੜੇ ਲੋਕ ਸੀਗੇ ਉਹਨਾਂ ਨੂੰ ਵਾਪਸ ਉਹਨਾਂ ਦੇ ਘਰਾਂ ਤੱਕ ਜਾਣ 'ਚ ਵੀ NDRF ਦਾ ਬਹੁਤ ਕਰੂਸ਼ੀਅਲ ਰੋਲ ਸੀ ਤੇ ਉਹਨਾਂ ਨੇ ਪੂਰੀ ਡੈਡੀਕੇਸ਼ਨ ਦੇ ਨਾਲ ਆਪਣੀ ਡਿਊਟੀ ਕੀਤੀ ਹੈ। ਇਸ ਲਈ ਅਸੀਂ ਸੋਚਿਆ ਕਿ ਉਹਨਾਂ ਨੂੰ ਜਾਣ ਤੋਂ ਪਹਿਲਾਂ ਇੱਕ ਅਸੀਂ ਫੇਅਰਵੈਲ, ਛੋਟਾ ਜਿਹਾ ਸਾਡੇ ਵੱਲੋਂ ਇੱਕ ਜੈਸਚਰ ਸੀ ਤੇ ਨਾਲ ਅਸੀਂ ਉਹਨਾਂ ਦੇ ਲਈ ਫੇਅਰਵੈਲ ਸੈਰੇਮਨੀ ਤੇ ਉਹਨਾਂ ਦੇ ਜਿਹੜੇ ਕਾਲਮ ਇੰਚਾਰਜਸ ਸੀਗੇ, ਤਿੰਨ ਕਾਲਮਸ ਉਹਨਾਂ ਦੇ ਸਟੇਸ਼ਨ ਸੀ, ਇੱਕ ਕਾਲਮ ਬੇਲਾ ਧਿਆਨੀ ਲੋਅਰ, ਇੱਕ ਕਾਲਮ ਸਟੇਸ਼ਨ ਸੀਗਾ ਆਪਣਾ ਹਰਸਾ ਬੇਲਾ ਤੇ ਤੀਸਰਾ ਕਾਲਮ ਸਟੇਸ਼ਨ ਸੀਗਾ ਲਕਸ਼ਮੀ ਨਾਰਾਇਣ ਮੰਦਿਰ। ਤਿੰਨੋਂ ਕਾਲਮ ਇੰਚਾਰਜਸ ਨੂੰ ਅਸੀਂ ਸਨਮਾਨਿਤ ਕੀਤਾ ਤੇ ਨਾਲ ਅਸੀਂ ਉਹਨਾਂ ਦੇ ਜਿਹੜੇ ਓਵਰਆਲ ਇੰਸਪੈਕਟਰ ਸੀਗੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕੀਤਾ। ਓਵਰਆਲ ਬਹੁਤ ਹੀ ਜ਼ਿਆਦਾ ਅੱਛਾ ਐਕਸਪੀਰੀਅੰਸ ਰਿਹਾ।